ਫਾਟਕ ਬੰਦ।
ਆਹੀ ਹੈ।
ਹੈ।
ਇੱਥੇ ਯਾਰ, ਉੱਥੇ ਹੈ ਸਾਰੇ ਆ।
ਲਾਈਵ ਪ੍ਰੋਗਰਾਮ।
ਉਹ ਲਿਖਿਆ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ।
ਅੱਜ ਪ੍ਰੋਗਰਾਮ ਆ ਕੋਈ।
ਪ੍ਰੋਗਰਾਮ ਹੀ ਆ ਕੋਈ, ਦੇਖ ਕਿੱਦਾਂ ਮੇਲਾ ਲੱਗਾ ਪਿਆ।
ਦੇਖੀ ਮਾੜੇ, ਇੱਥੇ ਬੰਦੇ ਵਿਚਾਰੇ ਇਲਾਜ ਲੂਜ ਕਰਾਉਣ ਆਉਂਦੇ ਉਹ ਆਏ ਆ।
ਆਹ ਇਲਾਜ ਚੱਲਦਾ ਅੱਜ ਕੁਛ, ਕੋਈ ਕੈਂਪ ਕੂੰਪ ਲੱਗਾ ਹੈ ਮੇਰੇ ਹਿਸਾਬ ਨਾਲ।
ਹੈ।
ਟਾਈਮ ਦੇ ਮੌਕੇ ਦੇ ਲੈ ਇਦਾਂ ਦੇ ਮਿਲਿਆ ਮੈਸੇਜ।
ਹਾਂ,
ਅੱਛਾ, ਉਹ ਵੀ ਯਾਰ ਚੱਕ ਦਿੱਤਾ ਕੰਮ ਹੈ।
ਕੈਂਪ ਲੱਗਾ।
ਕੱਪੜਿਆਂ ਦਾ ਲੰਗਰ ਲੰਗਰ ਲੱਗਾ ਕੋਈ, ਕੋਈ ਪਛਾਣ ਕੇ ਲੈ ਜਾ ਜਿੱਦਾਂ ਚਾਹੀਦਾ। ਉਹਦੀ ਗੱਲ ਆ ਵੀ ਇਹ ਲੈ, ਹੁਣ ਤਾਂ ਇੱਥੇ ਪਤਾ ਹੀ ਨਹੀਂ ਲੱਗਦਾ ਇਦਾਂ ਮਤਲਬ ਆ।
ਆ ਬਾਬੇ ਨੂੰ ਜਿਹੜਾ ਲੈ ਕੇ ਆਇਆ ਸੀ ਜਿਹੜਾ ਬਾਬਾ ਬਾਬਾ ਉਹ ਬਾਬਾ ਆ, ਇਹਨੂੰ ਬੰਦੀ ਬਣਾ ਕੇ ਰੱਖਿਆ ਸੀ।
ਹਾਂ ਹਾਂ ਬਾਬਾ ਉਹੀ, ਆਹੋ ਆਹੋ ਆਹੋ, ਇਹੀ ਇਹ ਵੀ ਮਿਲਦਾ। ਆਹੋ, ਇਹ ਦੇ ਬਹੁਤ ਸਾਲ ਬਾਅਦ ਚੜਾਈ ਆ ਬੰਦਾ।
ਹੈ।
ਆਹ ਬੰਦਾ ਨਾ ਤੁਹਾਨੂੰ ਦਿਖਾਉਣਗਾ ਇਹਦੀ ਵੀਡੀਓ, ਮੇਨ ਬੰਦਾ ਇਹ ਵੀ, ਇਹ ਸਰਪੰਚ ਬਣਿਆ ਇੱਥੇ ਦਾ ਇਹ।
ਹਾਂ ਹਾਂ।
ਹਾਂ ਬਾਬਾ ਜੀ
ਆਹ, ਇਹ ਸਰਪੰਚ ਕਹਿੰਦੇ ਆ। ਇਹ ਕੱਲੀ ਜਗ੍ਹਾ ਮੈਂ, ਹਾਂ, ਇਹਨਾਂ ਦੋਨਾਂ ਦੀ ਜਗ੍ਹਾ ਹੈ ਇਹ।
ਤੇ ਮਿੰਟੂ ਦੇ ਭਰਾ ਦੀ ਆ। ਹਾਂ, ਉਹਨੇ ਆਪਣੀ ਜਗ੍ਹਾ 'ਚ ਬਣਾ
ਆਹ ਇਹਨਾਂ ਨੇ ਬਣਾਤਾ ਹੈ ਆਪਣਾ, ਸਾਰੀ ਜਗ੍ਹਾ ਲਾਤੀ ਇੱਦਾਂ।
ਆ। ਇੱਥੇ ਆ ਮੇਨ ਸਾਰੇ ਆ।
ਸਮਾਨ ਆ ਬਾਈ।
ਰਾਸ਼ਨ ਹੈ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਸੁਪਨੇ ਦਾ ਘਰ। ਉਹ ਬਿਲਡਿੰਗ ਬਣਦੀ ਉੱਪਰਲੀ ਹੁਣ। ਬਹੁਤ ਬਣ ਗਿਆ ਜਿਹੜਾ ਕੱਲਾ।
ਆਪਾਂ ਅ, ਕਿੱਧਰ ਗੱਡੀ ਲਾਉਣੀ ਜੀ ਰਾਸ਼ਨ ਦੀ?
ਆ ਸਾਰੇ ਸਾਰੇ ਮਰੀਜ਼ ਆ ਜਿੰਨੇ ਵੀ ਆ ਸਾਰੇ ਚ ਰੋ- ਕਿਸੇ ਦੇ ਘਰ ਰੱਖਿਆ ਜੱਟਾਂ ਨੇ।
ਹਾਂਜੀ। ਅੱਛਾ।
ਇਹਨੂੰ ਨਾ ਕੱਪੜਾ ਨਾ ਕੁਛ ਨਾ ਰੋਟੀ, ਬਸ ਪੱਠੇ ਪਾਈ ਚੱਲ।
ਹੂੰ ਹੂੰ।
ਇਹ ਜਾ ਕੇ ਛੁਡਾ ਕੇ ਲੈ ਕੇ ਆਏ ਸੀ। ਹੁਣ ਇੱਥੇ ਜਿਹੜਾ ਸਰਪੰਚ ਬਣਿਆ ਆ। ਪੁੱਛ ਲਓ ਕਿੱਧਰ ਲਾਉਣੇ।
ਪੁੱਛ ਲਓ, ਪੁੱਛ ਲਓ, ਪੁੱਛ ਲਓ। ਸਟੋਰ ਚ ਲਾ ਲੂਗੇ।
ਆਹ ਸਟੋਰ ਹੈ। ਅੱਛਾ, ਆਹ ਸਟੋਰ ਹੈ ਇੱਥੇ ਇਹਨਾਂ ਦਾ। ਇੱਥੇ ਲਿਆ ਲਿਆ ਕੇ ਸਮਾਨ ਰੱਖਦੇ ਆ। ਅੱਛਾ, ਸਹੀ ਹੈ। ਅਮਰ ਆ ਗਿਆ। ਕਿੱਦਾਂ ਹੋਏ?
ਅੱਛਾ ਅੱਛਾ।
ਅੱਛਾ ਜੀ।
ਹਾਂ, ਆਪਣੇ ਫਲੋਰ ਤੋਂ ਅੱਗੇ ਆ।
ਹਲੋ, ਅੱਛਾ, ਫਲੋਰ ਤੋਂ।
ਹਾਂ।
ਸਹੀ ਹੈ।
ਬਾਈ ਦਾ ਵੀ ਬਹੁਤ ਮਤਲਬ ਕੰਮ ਜ਼ਿਆਦਾ ਖਰਾਬ ਹੋ ਗਿਆ ਕਿ ਅੱਖਾਂ ਅੱਖਾਂ ਦੀ।
ਆਹ ਜਿਹੜੇ ਕੱਪੜੇ ਪਾਉਂਦੇ ਮਰੀਜ਼ ਇੱਥੇ ਬਣਦੇ ਪਏ ਆ। ਆਹ ਦਰਜੀ ਲੱਗਾ ਆ, ਇਹ ਬਣਾ ਬਣਾ ਕੇ ਦਿੰਦਾ। ਕਿਹੜੀ ਆ
ਉਹ ਸਾਹਮਣੇ।
ਇਹ? ਕਿਹੜੀ ਆ? ਮੈਂ ਦੇਖਾਂ। ਫਿਲਮ ਵਾਲੀ।
ਆਹੋ। ਭਾਈ, ਕੀ ਨਾਮ ਹੈ ਮਾਤਾ ਦਾ?
ਨਿਰਮਲ ਰਿਸ਼ੀ।
ਹੈ?
ਅੱਛਾ, ਨਿਰਮਲ ਰਿਸ਼ੀ।
ਨਿਰਮਲ ਰਿਸ਼ੀ।
ਅੱਛਾ, ਨਿਰਮਲ ਰਿਸ਼ੀ।
ਪੰਜਾਬੀ ਫਿਲਮਾਂ 'ਚ ਨਹੀਂ ਹੁੰਦੀ।
ਆਹੋ ਆਹੋ, ਅੱਛਾ ਉਹ ਆਇਆ। ਦੇਖ ਲੈਂਦੇ ਜੀ।
ਫੋਟੋ ਨਹੀਂ ਕਰਨੀ ਉਹਨਾਂ ਨੇ, ਕਰਨੀ ਮਨਾ ਕੀਤਾ ਹੋਇਆ।
ਮੈਡਮ ਜਿਹੜੇ ਫਿਲਮਾਂ ਚ ਆਉਂਦੇ ਆ ਰਹੇ ਖੜੀ ਫਿਲਮਾਂ ਵਾਲੀ ਆ ਪੂਰੀ। ਅੱਛਾ। ਧਿਆਨ ਦੇਖੋ, ਬਹੁਤ ਰੋਲ ਵਧੀਆ ਹੁੰਦੇ ਆਹੋ। ਉਹ ਮੈਡਮ ਹੈਗੇ ਨੇ।
ਇਹ ਸਾਰੇ ਲਵਾਰਸ ਹੀ ਆ, ਕੋਈ ਕਿਸੇ ਦਾ ਕੋਈ ਘਰ-ਬਾਰ ਹੈ ਨਹੀਂਗਾ।
ਠੀਕ ਹੈ ਜੀ। ਹਾਂਜੀ।
ਕਈਆਂ ਦਾ ਪਤਾ ਵੀ ਆ ਪਰ ਉਹ ਆਉਂਦੇ ਨਹੀਂ ਆ।
ਠੀਕ ਹੈ ਜੀ।
ਇਨਸਾਨੀਅਤ ਮਰੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ। ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ ਪੇਸ਼ੈਂਟ ਹਰ ਇੱਕ ਤਰ੍ਹਾਂ ਦਾ, ਜਿਵੇਂ ਪੱਪੀ ਹੈ ਗੁਲਾਮ ਬਣਾ ਕੇ ਰੱਖਿਆ ਸੀ, ਉਹ ਬਾਪੂ ਕੇਸਰ ਸਿੰਘ ਧਾਲੀਵਾਲ, ਉਹਨੇ ਲੱਤ 'ਚ ਕੀੜੇ ਪਏ ਸੀ।
ਹਾਂਜੀ। ਠੀਕ ਹੈ ਜੀ।
ਕੋਈ ਨਾ ਕੋਈ ਕਿਸੇ ਨਾ ਕਿਸੇ।
ਕੀਤਾ ਸੀ ਨਾ।
ਇਹ ਚੌਂਕੀ ਮਾਨਾ ਬੰਦੇ ਜਿਹੜੇ ਬਾਪੂ।
ਹਾਂ, ਚੌਂਕੀ ਮਾਨ ਪੁਲਿਸ ਵੱਲੋਂ
ਹਾਂਜੀ ਹਾਂ ਹਾਂਜੀ
ਹਾਂਜੀ ਹਾਂਜੀ ਹਾਂ।
ਮੈਂ ਦੇਖੀਆਂ ਵੀਡੀਓ ਸਾਰੀਆਂ।
ਹਾਂਜੀ। ਆਪਾਂ ਹਸਪੀਟਲ ਚੱਲਦੇ ਹਾਂ।
ਫਰੀ ਨਾ। ਆਹ ਮੈਂ ਲੈ ਲਾ ਮੇਰੀ ਮੈਂ ਹੁਣ ਦੇਖ।
ਚਲੋ।
ਕਲੱਬ ਵਾਸਤੇ।
ਹਾਂ ਹਾਂ,
ਇੱਧਰ ਅਸੀਂ ਫਸਟ ਲੈਵਲ ਦਾ ਟ੍ਰੀਟਮੈਂਟ ਦਿੰਦੇ ਹਾਂ ਸਾਰੇ ਪੇਸ਼ੈਂਟ।
ਠੀਕ ਹੈ ਜੀ।
ਇਹ ਸਾਡਾ ਹਸਪਤਾਲ ਆ ਵੀਰੇ।
ਠੀਕ
ਇੱਧਰ ਅਸੀਂ ਪਹਿਲੇ ਲੈਵਲ ਦਾ ਟ੍ਰੀਟਮੈਂਟ ਦਿੰਦੇ ਹਾਂ।
ਠੀਕ ਹੈ ਜੀ।
ਜੇ ਕੋਈ ਮੰਨ ਕੇ ਚਲੋ ਜ਼ਿਆਦਾ ਕ੍ਰਿਟੀਕਲ ਹੁੰਦਾ, ਉਹਨੂੰ ਵੱਡੇ ਹਸਪੀਟਲ ਭੇਜ ਦਿੰਦੇ। ਤਿੰਨ ਡਾਕਟਰਾਂ ਦੇ ਸਾਡੇ ਕੋਲ ਫਿਜ਼ੀਓਥੈਰੇਪੀ ਦਾ ਮੈਡੀਸਨ ਦੀ ਸੈੱਟ ਹੈ ਇੱਧਰ। ਆਹ ਕਹਿੰਦੇ ਆ ਬੱਚੀ ਆ, ਉਹਦਾ ਮਾਮਾ ਆਇਆ ਸੀ ਸਾਡੇ ਕੋਲ, ਉਹਨੂੰ ਟੀਬੀ ਹੋਈ ਸੀਗੀ, ਉਹਦੀ ਵਿਚਾਰੀ ਦੀ ਡੈਥ ਹੋ ਗਈ, ਸਾਡੇ ਕੋਲ ਹੀ ਆ।
ਹਾਂਜੀ, ਠੀਕ ਠੀਕ ਹੈ।
ਉਹ ਇੱਕ ਬਾਈ ਉਹ ਬਈ ਭੈਣਾਂ ਤਿੰਨ ਜਣੇ ਆਏ, ਇਹ ਬੰਦੇ ਕਬਰਾਂ 'ਚ ਰਹਿ ਰਹੇ ਸੀਗੇ ਜਿਉਂਦੇ ਜੀ।
ਅੱਛਾ, ਠੀਕ ਹੈ ਜੀ।
ਸੰਗਰੂਰ ਤੋਂ ਲੈ ਕੇ ਆਏ ਸੀਗੇ ਅਸੀਂ ਉਹਨਾਂ ਨੂੰ।
ਠੀਕ ਹੈ ਜੀ।
ਠੀਕ ਹੈ। ਬਹੁਤ ਵੱਡੀ ਸੇਵਾ ਜੀ।
ਬਹੁਤ ਵੱਡੀ ਸੇਵਾ ਜੀ।
ਤੇ ਬਾਈ ਨੂੰ ਤਗੜਾ ਕਾਰੋਬਾਰ ਸੀ ਇਹਨਾਂ ਦਾ।
ਠੀਕ ਹੈ,
ਹਾਂ, ਉਹ ਵੀ ਮੈਂ ਦੇਖੀ ਹੈ ਵੀਡੀਓ।
ਹਾਂਜੀ ਹਾਂਜੀ।
ਸਹੀ ਹੈ।
ਬਹਿ ਜਾ ਭੂਆ, ਬਹਿ ਜਾ, ਤੇਰੇ ਪਿੰਡੋਂ ਨਹੀਂ ਆ।
ਆ ਗਈ ਇਧਰ।
ਆ ਜਾਓ ਆਪਾਂ ਇੱਧਰ ਦਾ। ਸਾਰਾ ਲਖੀਆ ਮਾਰ ਦੂੰ। ਇਹ ਲਖੀਆ ਬੇਬੇ ਨੂੰ ਵਿਚਾਰੀ ਨੂੰ ਦੀਂਹਦਾ ਨਹੀਂ ਸੀ, ਅੱਖਾਂ ਤੋਂ ਜਮਾਂ ਹੀ ਬਲੈਂਕ ਸੀ, ਉਹ ਸੜਕ ਦੇ ਉੱਤੇ ਦਿਨ ਤੁਰੀ ਫਿਰਦੀ ਸੀ।
ਅੱਛਾ। ਅੱਛਾ ਜੀ।
ਸਾਨੂੰ ਪਤਾ ਲੱਗਿਆ, ਅਸੀਂ ਲੈ ਕੇ ਆਉਂਦਾ ਇਹਨਾਂ ਨੂੰ। ਥੋੜ੍ਹੇ ਕੁ ਸਮੇਂ ਬਾਅਦ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਹੁਣ ਬੇਬੇ ਵਧੀਆ ਦੀਂਹਦਾ।
ਹੁਣ ਦੇ ਹੁਣ ਦੇਖ ਰਹੀ ਹੈ।
ਬਹੁਤ ਭੈਣਾਂ ਨੇ ਸਾਡੇ ਕੋਲ, ਕੋਈ ਪੜ੍ਹੀ ਲਿਖੀ ਆ, ਕੋਈ ਕਿਸੇ ਨਾਲ ਗਲਤ ਕੰਮ ਹੁੰਦਾ ਸੀ। ਆਹ ਬੱਚੀ ਦੇ ਮੰਮੀ ਡੈਡੀ ਸੀਗੇ ਦੋਨੋਂ ਜਾਣੇ, ਉਹ ਕਿਤੇ ਚੋਰੀ ਕਰਦੇ ਫੜੇ ਗਏ, ਉਹ ਦੋਨੋਂ ਜੇਲ੍ਹ 'ਚ ਆ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਵਿਚਾਰੀ ਸੜਕਾਂ ਦੇ ਉੱਤੇ ਘੁੰਮਦੀ ਸੀ।
ਅੱਛਾ, ਠੀਕ ਹੈ।
ਲੁਧਿਆਣੇ ਤੋਂ ਆਏ। ਹੁਣ ਇਹਦਾ ਪਰਿਵਾਰ, ਇਹਦੀ ਮੰਮੀ ਆ ਗਈ ਹੈ ਜੇਲ੍ਹ 'ਚੋਂ, ਹੁਣ ਥੋੜ੍ਹੇ ਕੁ ਦਿਨਾਂ ਤੱਕ ਇਹ ਘਰੇ ਚਲੇ ਜਾਊਗੀ ਆ।
ਅੱਛਾ ਜੀ, ਚਲੋ ਬਹੁਤ ਵਧੀਆ।
ਇਹ ਨਾ ਕਿ ਠੀਕ ਹੋ ਕੇ ਭੈਣਾਂ ਫਿਰ ਸਾਡੇ ਨਾਲ ਜਿਵੇਂ ਸਬਜ਼ੀਆਂ ਕਟਾਉਣੀਆਂ ਨੇ ਜਾਂ ਹੋਰ ਕੰਮ ਕਰਾਉਣੇ ਨੇ, ਉਹ ਠੀਕ ਹੋ ਕੇ ਕਰਾਉਣੀਆਂ ਨੇ।
ਸਹੀ ਹੈ।
ਹੈਲੋ, ਆ ਉਹਦੇ ਭੇਜਦਾ ਭੇਜ
ਵਾਹਿਗੁਰੂ।
ਇਹਨਾਂ ਤੋਂ ਠੀਕ ਹੋ ਕੇ ਬੰਦੇ ਫਿਰ ਸਾਡੇ ਨਾਲ ਸੇਵਾ ਕਰਾਉਂਦੇ ਆ।
ਠੀਕ ਹੈ ਜੀ।
ਬਹੁਤ ਪੜ੍ਹੀਆਂ ਲਿਖੀਆਂ ਵੀ ਨੇ ਭੈਣਾਂ, ਹਨਾ।
ਹਾਂਜੀ ਹਾਂਜੀ।
ਹਾਂ ਹਾਂ। ਉਹ ਪਰੇ ਬਾਪੂ ਮਦਨ ਲਾਲ ਬੱਗੇ ਦੀਆਂ ਕੁੜੀਆਂ ਪਈਆਂ, ਉੱਥੇ ਅਸੀਂ ਖੰਨੇ ਤੋਂ ਲੈ ਕੇ ਆਉਂਦੀਆਂ ਸੀ।
ਠੀਕ ਹੈ ਜੀ।
ਉਹ ਤੁਸੀਂ ਦੇਖ ਲਓ, ਤਿੰਨ ਦਿਨ ਤੋਂ ਘਰੇ ਤੁਰੀਆਂ ਫਿਰਦੀਆਂ।
ਹੈ ਮਿਲ ਲਈ ਆਪਾਂ ਵੀ
ਭਾਈ ਰਤਨਦੀਪ ਸਿੰਘ ਰਾਜੂ ਕਰਨਾਲ ਤੋਂ ਲੈ ਕੇ ਆਏ ਸੀ, ਲੱਖ
ਆਈਏ।
ਹਾਂ, ਇਹ ਜਿਹੜੀ ਬਿਲਡਿੰਗ ਤਿਆਰ ਹੋ ਰਹੀ ਹੈ ਜੀ, ਇਹਦੇ ਵਿੱਚ ਹੀ ਸਾਰਾ ਆਪਣਾ ਗੁਰੂ ਘਰ ਏ ਟੂ ਜ਼ੈਡ ਮੋਹਰੇ ਵਾਲੇ ਸਾਰੇ ਸ਼ੈੱਡ ਚੱਕੇ ਜਾਣਗੇ।
ਹਾਂਜੀ, ਠੀਕ ਹੈ ਜੀ,
ਪੰਦਰਾਂ ਸੌ ਬੰਦੇ ਰਹਿਣ ਲਈ ਘਰ ਤਿਆਰ ਸੀਗਾ।
ਠੀਕ ਹੈ ਜੀ,
ਇਸ ਟਾਈਮ ਆਪਣੇ ਕੋਲੇ ਪੰਜ ਸੌ ਦੇ ਲਗਭਗ ਬੰਦਾ ਹੈਗਾ ਜਿਹੜੇ ਟੋਟਲੀ।
ਠੀਕ ਹੈ ਭਾਈ।
ਹਾਂ, ਜਿਹੜਾ ਪੇਸ਼ੈਂਟ ਜਿਹਦੇ ਜਿਹੜੇ ਹਾਲਾਤਾਂ 'ਚ ਆਉਂਦਾ, ਬਹੁਤ ਕਈ ਤਾਂ ਠੀਕ ਹੋ ਕੇ ਪਰਿਵਾਰਾਂ 'ਚ ਵੀ ਚਲੇ ਜਾਂਦੇ ਨੇ।
ਹਾਂਜੀ ਹਾਂਜੀ,
ਆਉਣ ਦੀ ਸੰਭਾਵਨਾ ਥੋੜ੍ਹੀ ਜ਼ਿਆਦਾ ਹੁੰਦੀ ਹੈ, ਜਾਣ ਦੀ ਥੋੜ੍ਹੀ ਘੱਟ।
ਸਹੀ।
ਠੀਕ ਹੈ,
ਜਿਵੇਂ ਮੰਨ ਕੇ ਚੱਲੋ ਸੌ ਪਰਸੈਂਟ ਬੰਦਾ ਆਉਂਦਾ ਸਾਡੇ ਕੋਲ, ਉਹ ਤੋਂ ਦਸ ਪਰਸੈਂਟ ਹੀ ਘਰੇ ਜਾਂਦੇ ਨੇ ਬੰਦੇ।
ਹਾਂਜੀ,
ਹੂੰ।
ਸਹੀ ਹੈ। ਜਾਂ ਜਿਨ੍ਹਾਂ ਦੇ ਘਰ ਦੇ ਨਹੀਂ ਵੀ ਲੈਂਦੇ ਵਾਪਸ,
ਇਹ ਜਿਹੜਾ ਆਪਣਾ ਗੁਰਪ੍ਰੀਤ ਆ ਭਾਜੀ, ਉਹ ਆਪਣੇ ਫਲੋਰ ਤੋਂ ਹੀ ਆਪਣੇ।
ਹਾਂ ਹਾਂ, ਆਹੋ ਮੁੰਡਾ
ਹਾਂ,
ਸਹੀ ਹੈ।
ਅੱਖਾਂ ਤੋਂ ਜਿਹਨੂੰ ਦੀਂਹਦਾ ਨਹੀਂ ਸੀ, ਹਾਂ ਬਈ ਉਹ ਬੱਸ ਭਰੀ ਪਈ ਸੀ ਬਹੁਤ।
ਦੀਂਹਦਾ ਨਹੀਂ ਸੀਗਾ। ਉਹ ਮਤਲਬ ਸਾਡੇ ਨਾਲ ਹੀ ਮੰਨ ਲਓ ਆਪਣੇ ਪਿੰਡ ਪੈਂਦਾ ਆ। ਚਲੋ ਆਪਣੇ ਇੱਥੇ ਵਿੱਚ ਰਿਲੇਟਿਵ ਭਰਾ ਭਾਜੀ ਉਹਦਾ ਹੁਣ ਇੱਕ ਤਾਂ ਬਾਹਰ ਆ, ਇੱਕ ਨੇ ਹੁਣ ਇੱਥੇ ਫਾਸਟ ਫੂਡ ਦੀ ਸ਼ੌਪ ਲੈਣ ਭਰਾ ਨੇ ਹੁਣ ਆਪਣੇ ਸੈਪਰੇਟ ਵੱਖਰੇ ਬਣਾ ਲਏ, ਘਰ ਬਣਾ ਲਿਆ ਉਹਨੇ।
ਉਹਦੇ ਭਰਾ ਦਾ ਕੀ ਬਣਦਾ ਬਈ? ਮੇਰਾ ਵੀ
ਜਿ- ਜਿੱਥੇ ਜਿੱਥੇ ਪੁਰਾਣੇ ਰਹਿੰਦਾ ਸੀਗਾ ਉੱਥੇ ਉਹ।
ਭਾਈ ਨੇ ਫੋਟੋ ਖਿੱਚਣੀ ਆ ਆਪਾਂ। ਫੋਟੋ ਭਾਈ ਆਇਆ ਭਾਈ ਆਓ, ਜਿਹੜੀ ਆਪਾਂ ਵੀਡੀਓ ਦੇਖਦੇ ਸੀਗੇ ਮਾਤਾ ਜੀ ਨਾਲ ਫੋਟੋ ਇਹਨੂੰ ਕਹਿੰਦੇ ਭਾਈ ਨੂੰ। ਹਾਂ ਰੇ ਇਦਾਂ ਹੁੰਦੇ ਜਿਹਨਾਂ ਸੰਗਲ ਲਾਏ ਨਾ, ਜਿਹੜੇ ਦੂਏ ਕਰਦੇ ਆ। ਇਹ ਹੁਣ ਇਹਦਾ ਨੰਬਰ ਮਤਲਬ ਇਹਨੂੰ ਕੋਈ ਟ੍ਰੀਟਮੈਂਟ ਕਰਨਗੇ ਤਾਂ ਸੰਗਲ ਛੱਡਣਾ। ਜਾਂ ਲੋਕ ਘਰਾਂ ਦੇ ਬੰਨ੍ਹ ਕੇ ਰੱਖੇ ਹੋਆ, ਉਹ ਚੀਜ਼ ਆ। ਹੁਣ ਇਹਨਾਂ ਨੇ ਟ੍ਰੀਟਮੈਂਟ ਕਰੂਗੇ ਫੇਰ ਇਹਦਾ ਸੰਗਲ ਹਟਾਉਣਾ ਇਹਨਾਂ ਨੇ। ਜੇ ਕੋਈ ਪਾਗਲ ਹੋ ਗਿਆ ਜਾਂ ਕੁਛ ਹੋ ਗਿਆ, ਦਵਾਈਆਂ ਇਦਾਂ ਸ਼ੁਰੂ ਕਰਦੇ। ਇਹਦੀ ਵੀ ਵੀਡੀਓ ਆਊਗੀ, ਦੇਖੀ ਚਲੀ
ਹੁਣ ਖਾਲ ਚੱਕਣ ਨੂੰ ਟਾਈਮ ਲੱਗਣਾ।
ਹੈ।
ਇਹ ਪਤਾ ਨੀ ਖਾਲ ਕਿੱਥੋਂ ਚੱਕਣੀ ਆ। ਨਾ ਨਾ ਉਹਦਾ ਰੁਪਈਆ ਰੁਪਈਆ ਤੁਸੀਂ ਆ ਦੇਖੋ, ਦੀ ਰਹੀ ਆਪਾਂ ਨੂੰ ਯਾਰ।
ਹਾਂ, ਦੀ ਲੋਕੀ ਸਹੀ ਗੱਲ ਲੈਣਾ ਲੱਗੀਆਂ, ਕਿਸੇ ਗੱਲ ਨੂੰ ਲੱਗੀਆਂ। ਜਿਹੜੇ ਗਰੀਬ ਜਿਹਨਾਂ ਤੋਂ ਨਹੀਂ ਹੈਗਾ ਬੇਸਹਾਰਾ ਬੰਦੇ, ਉਹ ਆਉਂਦੇ ਇੱਥੇ। ਉਹ ਹੁੰਦਾ ਜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਆਹ ਦੇਖੋ ਕਿੰਨਾ ਰੋਡ ਭਰਿਆ ਪਿਆ, ਸਾਰੇ ਮਰੀਜ਼ ਹੀ ਹੈ, ਕਿੰਨੇ ਲੋਕੀ।